ਬਈ ਆਹ ਨਾ ਬੱਚੇ ਸਾਰੇ ਆਪਣੇ ਕੋਲੇ ਅਹ ਕਿਸੇ ਨਾ ਕਿਸੇ ਦੁੱਖ 'ਚ, ਤਕਲੀਫ 'ਚ ਆਏ ਆ, ਜਿੰਨੇ ਵੀ ਬੱਚੇ ਆਪਣੇ ਕੋਲੇ ਆ। ਆ ਜੈਂਗੋ ਬਹੁਤ ਦੁੱਖ 'ਚ ਆਇਆ ਜੀ ਆਪਣੇ ਕੋਲੇ, ਜੁਗਨੀ ਇਹਦਾ ਆਪਰੇਸ਼ਨ ਕਰਾਇਆ ਆ, ਬਲਾਡਾ ਬੜੇ ਦੁੱਖ 'ਚ ਆਇਆ। ਤੇ ਜਿੰਨੇ ਵੀ ਬੱਚੇ ਮੰਨ ਲਓ ਕਿ ਚਲੋ ਆਪਾਂ ਬੜੀ ਮੁਸ਼ਕਲ ਨਾਲ ਬਈ ਠੀਕ ਕੀਤੇ ਆ। ਤੇ ਹੁਣ ਬਈ ਆਪਣਾ ਇਰਾਦਾ ਥੋੜਾ ਐ ਵੀ ਆਪਣੇ ਕੋਲੇ ਜਗ੍ਹਾ ਹੈ ਨਹੀਂ, ਤੇ ਇੱਥੇ ਨਾ ਦੋ ਤਿੰਨ ਮੰਜੇ ਡਾਹੁਣ ਦੀ ਜਗ੍ਹਾ ਆਪਣੇ ਕੋਲੇ ਪਈ ਹੈ ਇੰਨੀ ਕੁ, ਤੇ ਸਾਡਾ ਇਰਾਦਾ ਬਈ ਅਸੀਂ ਇੱਥੇ ਸ਼ੈੱਡ ਪਾ ਲਈਏ। ਤੇ ਕੋਈ ਵੀ ਭੈਣ ਭਰਾ ਸਾਡੀ ਹੈਲਪ ਕਰ ਸਕਦਾ, ਸਾਨੂੰ ਸਮਾਨ ਦਵਾ ਸਕਦਾ, ਤਾਂ ਜਰੂਰ ਸਾਡੇ ਨਾਲ ਕੰਟੈਕਟ ਕਰਿਆ ਜੇ। ਸਾਡਾ ਬਾਇਓ 'ਚ ਨੰਬਰ ਆ, ਸਾਨੂੰ ਸਮਾਨ ਦਵਾ ਦਿਓ ਜੀ। ਬਾਕੀ ਜੋ ਵੀ ਮਿਸਤਰੀ ਦਾ ਖਰਚਾ ਖੁਰਚਾ ਹੋਊਗਾ, ਉਹ ਅਸੀਂ ਆਪੇ ਐਡਜਸਟਮੈਂਟ ਕਰ ਲਾਂਗੇ। ਮੰਨ ਕੇ ਚਲੋ ਚਾਰ ਕੁ ਚਾਦਰਾਂ ਸ਼ੀਟਾਂ ਪੈਣਗੀਆਂ, ਬਾਕੀ ਤੁਸੀਂ ਅਹ, ਹੋਰ ਹਿਸਾਬ ਲਾ ਲਓ ਵੀ ਰੇਤਾ ਹੋ ਗਿਆ ਥੋੜਾ, ਸੀਮੈਂਟ ਹੋ ਗਿਆ, ਕੋਈ ਚਾਰ ਪੰਜ ਪਾਈਪਾਂ ਹੋ ਗਈਆਂ, ਗਾਡਰ ਵਗੈਰਾ, ਕਿਉਂਕਿ ਅਸੀਂ ਇਹਨਾਂ ਟ੍ਰੀਟਮੈਂਟ ਕਰਨਾ ਹੁੰਦਾ ਬਈ ਸਾਨੂੰ ਔਖਾ ਬਹੁਤ ਹੋ ਜਾਂਦਾ। ਜਿਵੇਂ ਇਹਦਾ ਹੁਣ ਆਪਰੇਸ਼ਨ ਕਰਾਇਆ ਸੀ ਹਨਾ, ਤੇ ਇੱਥੇ ਚਲੋ ਹੁਣ ਤਾਂ ਛਾਂ ਆ ਗਈ ਟਾਹਲੀ ਦੀ, ਇਸ ਲਈ ਥਾਂ ਛਾਂ ਆ ਜਾਂਦੀ ਹੈ, ਤੇ ਨਹੀਂ ਸਾਰਾ ਦੁਪਹਿਰਾ ਇੱਥੇ ਗਰਮੀ ਰਹਿੰਦੀ ਹੈ। ਤੇ ਆ ਚਾਰ ਤਾਂ ਸਾਨੂੰ ਅੰਦਰ ਰੱਖਣੇ ਪੈਂਦੇ ਜਮਾਂ, ਜਿਹੜੇ ਅਸੀਂ ਕਮਰੇ 'ਚ ਆਪ ਹਨਾ ਹੁੰਨੇ, ਤੇ ਸਾਨੂੰ ਇਹਨਾਂ ਬੱਚਿਆਂ ਨੂੰ ਉੱਥੇ ਰੱਖਣਾ ਪੈਂਦਾ। ਤੇ ਅ, ਸ਼ਾਮ ਨੂੰ ਅਸੀਂ ਬਾਹਰ ਕੱਢ ਦਿੰਨੇ ਇਹਨਾਂ ਨੂੰ, ਇੱਥੇ ਬੰਨ ਲੈਂਦੇ ਸ਼ਾਮ ਨੂੰ, ਰਾਤ ਨੂੰ ਫੇਰ ਘਰੇ ਲੈ ਕੇ ਜਾਂਦੇ ਹਾਂ। ਕਿਉਂਕਿ ਹੁਣ ਇਹਦਾ ਆਪਰੇਸ਼ਨ ਹੋਇਆ, ਇਹਨੂੰ ਬਹੁਤ ਜ਼ਿਆਦਾ ਇਸ ਟਾਈਮ ਆਪਣੀ ਅ, ਮਦਦ ਦੀ ਲੋੜ ਆ ਹਨਾ, ਇਹਨੂੰ ਜ਼ਿਆਦਾ ਹੈਲਪ ਦੀ ਲੋੜ ਹੈ। ਇਹਦਾ ਬੱਚਿਆਂ ਵਾਲਾ ਆਪਰੇਸ਼ਨ ਹੋਇਆ ਜੀ, ਅ, ਪਹਿਲਾਂ ਦੇ ਬੱਚੇ ਮਰ ਗਏ ਸੀ ਸਾਰੇ। ਤੇ ਅਪੀਲ ਇਹੀ ਹੈ ਵੀ ਸਾਨੂੰ ਸਮਾਨ ਅ, ਸਾਨੂੰ ਚਾਹੇ ਸਮਾਨ ਹੀ ਦਵਾ ਦਿਓ ਹਨਾ, ਬਾਕੀ ਜੋ ਵੀ ਮਿਸਤਰੀ ਦਾ ਖਰਚਾ ਹੋਊਗਾ ਉਹ ਅਸੀਂ ਆਪੇ ਕਰ ਲਾਂਗੇ। ਤੇ ਬਾਕੀ ਇੱਕ ਗੱਲ ਹੋਰ ਅਪੀਲ ਹੈ ਸਾਡੀ ਵੀ ਇਹ ਸੇਵਾ ਕਰਿਆ ਕਰੋ ਜੀ ਇਹ ਬੇਜ਼ੁਬਾਨਾਂ ਦੀ ਬਈ। ਅ, ਇਹਨਾਂ ਦੀ ਜ਼ੁਬਾਨ ਆਪਾਂ ਹੀ ਆ ਹਨਾ, ਇਹਨਾਂ ਨੇ ਕੁਝ ਨਹੀਂ ਮੂੰਹੋਂ ਮੰਗਣਾ, ਕੁਝ ਨਹੀਂ ਇਹਨਾਂ ਨੇ ਅ, ਬੋਲ ਕੇ ਕਹਿਣਾ। ਤੇ ਬਾਕੀ ਮੇਰੇ ਤਾਂ ਚਲੋ ਯਾਰ ਦੋਸਤ ਬਹੁਤ ਚੰਗੇ ਆ, ਰੱਬ ਵਰਗੇ ਮਿਲੇ ਆਪਾਂ ਨੂੰ, ਤਾਂ ਤਾਂ ਮੈਨੂੰ ਕਹਿ ਦਿੰਦੇ ਵੀ ਚੱਲ ਤੂੰ ਕੋਈ ਨਹੀਂ ਇਹਨਾਂ ਨੂੰ ਸੰਭਾਲ ਲੈ ਯਾਰ, ਅ, ਤੇਰੀ ਰੇਹੜੀ ਅਸੀਂ ਸੰਭਾਲ ਲੈਂਦੇ ਹਾਂ। ਕੁਛ ਬਈ ਅ, ਇੱਕ ਕਸਮ ਵਾਲੀ ਗੱਲ ਆ ਵੀ ਕਦੇ ਇੱਕ ਰੁਪਈਆ ਨਹੀਂ ਮੇਰੇ ਤੋਂ ਮੰਗਿਆ। ਅ, ਮੁੰਡੇ ਨੂੰ, ਗੁਰਪ੍ਰੀਤ ਆ ਮੁੰਡਾ, ਤੇ ਉਹਨੂੰ ਤੁਸੀਂ ਲਾ ਲਓ ਹਿਸਾਬ ਵੀ ਚਾਰ ਤੋਂ ਪੰਜ ਮਹੀਨੇ ਹੋ ਗਏ ਲਗਾਤਾਰ ਹੀ, ਮੈਂ ਮੰਨ ਕੇ ਚਲੋ ਆ ਹੁਣ ਜਿੱਦਾਂ ਦਾ ਇਹਨੂੰ ਲੈ ਕੇ ਆਇਆ, ਇਹ ਤਾਂ ਬਈ ਮੈਨੂੰ ਐਂ ਕਹ ਲਓ ਪਿਸ਼ਾਬ ਕਰਨ ਵੀ ਨਹੀਂ ਜਾਣ ਦਿੰਦੀ, ਠੀਕ ਹੈ, ਇਹਨੇ ਮਗਰ ਜਾਣਾ, ਇਹਦੇ ਮਾਰੇ ਨੇ ਮੈਨੂੰ ਹੁਣ ਇਹਦਾ ਆਪਰੇਸ਼ਨ ਹੋਇਆ, ਜੇ ਇਹਨੂੰ ਬੰਨ੍ਹਦੇ ਆ ਤੇ ਇਹ ਜ਼ੋਰ ਲਾਉਂਦੀ, ਬੰਨ ਵੀ ਨਹੀਂ ਸਕਦੇ ਬਈ ਇਹਨੂੰ ਹਨਾ, ਹੁਣ ਖੁੱਲੀ ਰੱਖਣੀ ਪੈਂਦੀ ਆ। ਤਾਂ ਹੁਣ ਮੈਂ ਅ, ਸੰਗਲੀ ਪਾਈ ਐ ਤੇ ਚਲੋ ਇੱਥੇ ਹੁਣ ਬੰਨ੍ਹਦੇ ਆ, ਚਲ ਘਰੇ ਹੀ ਆ। ਤੇ ਕਈ ਦੁਕਾਨ ਦਕੂਨ ਤੇ ਜਾਣਾ ਹੁੰਦਾ ਤੇ ਫਿਰ ਵੀ ਮਗਰੋਂ ਆਇਆ ਹੁੰਦਾ ਮੈਨੂੰ ਕੋਈ ਰਾਹ 'ਚ ਨਾ ਡੌਗ ਕੋਈ ਨੁਕਸਾਨ ਕਰਦੇ। ਬਾਕੀ ਬਈ ਆਪਣੀ ਇੰਨੀ ਅ, ਹੈਸੀਅਤ ਹੈ ਨਹੀਂ ਸੀਗੀ, ਇਹ ਤਾਂ ਚਲੋ ਅ, ਤੁਹਾਡੇ ਸਿਰ ਤੇ ਮੈਂ ਰੱਬ ਵਰਗਾ ਆਸਰਾ ਮੈਨੂੰ ਤੁਹਾਡਾ ਭੈਣ ਭਰਾਵਾਂ ਦਾ, ਤੁਹਾਡੇ ਸਿਰ ਤੇ ਹੀ ਮੈਂ ਇਹਨਾਂ ਨੂੰ ਪਾਲ ਰਿਹਾ, ਇਹਨਾਂ ਦੀ ਸੇਵਾ ਕਰ ਰਿਹਾ। ਚਲੋ ਤੁਹਾਡੇ ਫੀਡ ਭੇਜ ਦਿੰਦੇ, ਉਹ ਪਾ ਦਈਦੀ ਹੈ ਨਾ, ਮੈਡੀਸਨ ਤੁਸੀਂ ਦਵਾ ਦਿੰਦੇ ਹੋ। ਨਹੀਂ ਬਈ ਆਪਣੀ ਤਾਂ ਇੱਥੇ ਕहीं ਨਹੀਂ ਕਿਤੇ ਲੱਗੇ। ਨਾ ਨਾ ਬਲਾਡੇ ਅੜ ਜਾ ਪੁੱਤ। ਤੇ ਬਾਕੀ ਸ਼ੇਅਰ ਕਰ ਦਿਆ ਕਰੋ ਜੀ ਵੀਡੀਓ। ਧੰਨਵਾਦ।